ਅੱਜ ਬਾਅਦ ਦੁਪਹਿਰ ਕੋਈ ਕੰਮਕਾਰ ਨਹੀਂ ਸੀਗਾ ਤਾਂ ਵਿਹਲੇ ਸੀਗੇ। ਜਿਪਸੀ ਵੀਰ ਨਾਲ ਗੱਲਬਾਤ ਕਰਦੇ ਸੀ ਵੀ ਬਾਹਰਲੀਆਂ ਸਰਕਾਰਾਂ ਕਿੰਨੀਆਂ ਜ਼ਿਆਦੀਆਂ ਕਾਮਯਾਬ ਆ, ਉਹ ਇਨਸਾਨੀ ਲਾਈਫ ਨੂੰ ਕਿੰਨਾ ਜ਼ਿਆਦਾ ਲੈ ਕੇ ਫਿਕਰਮੰਦ ਹੁੰਦੀਆਂ ਆ, ਇਨਸਾਨੀ ਲਾਈਫ ਨੂੰ ਬਚਾਉਣ ਲਈ ਕਿੰਨਾ ਜਦੋਜਹਿਦ ਕਰਦੀਆਂ ਆ। ਇਹੀ ਗੱਲਬਾਤ ਕਰਦੇ ਪਿੰਡ ਦੇ ਛੱਪੜ ਵੱਲ ਨੂੰ ਤੁਰ ਪਏ, ਜਿਸ ਵਿੱਚ ਬਰਸਾਤਾਂ ਦਾ ਪਾਣੀ ਖੜਾ ਸੀਗਾ। ਇਸ ਛੱਪੜ ਦੇ ਆਲੇ ਦੁਆਲੇ ਗੰਦਗੀ ਆ, ਪਰ ਇਹਦੇ ਵਿੱਚ ਬਾਹਰੋਂ ਕੋਈ ਵੇਸਟਿੰਗ ਪਾਣੀ ਨਹੀਂ ਆ ਰਿਹਾ। ਇਸ ਛੱਪੜ ਦੇ ਵਿੱਚ ਬਰਸਾਤਾਂ ਦੇ ਟਾਈਮ ਦਾ ਪਾਣੀ ਖੜਾ ਆ ਤੇ ਇਸ ਦਾ T D S level ਛਿਆਸੀ ਆਇਆ ਆ। ਇਸ ਚੀਜ਼ ਤੋਂ ਤਾਂ ਅੰਦਾਜ਼ਾ ਲੱਗ ਗਿਆ ਵੀ ਪੁਰਾਣੇ ਬਜ਼ੁਰਗ ਜਿਹੜੇ ਸੀਗੇ ਚਰਵਾਹੇ, ਉਹ ਖੇਤਾਂ ਵਿੱਚ ਜੋ ਡੰਗਰਾਂ ਨੂੰ ਚਰਾਉਣ ਜਾਂਦੇ ਹੁੰਦੇ ਸੀ, ਖੇਤਾਂ ਵਿੱਚ ਬਣੇ ਹੋਏ ਛੋਟੀਆਂ-ਛੋਟੀਆਂ ਛੱਪੜੀਆਂ ਜਾਂ ਖੂਹਾਂ ਤੋਂ ਪਾਣੀ ਪੀ ਲੈਂਦੇ ਸੀ, ਫਿਰ ਵੀ ਕਿੰਨੇ ਜ਼ਿਆਦਾ ਸਿਹਤਮੰਦ ਸੀਗੇ। ਇਹ ਜਿਹੜੇ ਭਾਜੀ ਰੱਸੀ ਨਾਲ ਬੋਤਲ ਬੰਨ੍ਹ ਕੇ ਵਿੱਚੋਂ ਪਾਣੀ ਕੱਢ ਰਹੇ ਸੀ, ਇਹਨਾਂ ਦਾ ਨਾਂ ਨਿੰਦਰ ਭਾਜੀ ਆ। ਇਹਨਾਂ ਨੇ ਛੋਟਾ ਜਿਹਾ ਪੋਲਟਰੀ ਫਾਰਮ ਵੀ ਖੋਲ੍ਹਿਆ ਹੋਇਆ ਆ। ਜਿਸ ਵੀਰ ਭਰਾ ਨੂੰ ਉਹ ਦੇਸੀ ਆਂਡੇ ਚਾਹੀਦੇ ਹੋਣ, ਇਹਨਾਂ ਤੋਂ ਆ ਕੇ ਲਿਜਾ ਸਕਦਾ। ਹੋਰ ਵੀ ਚਲੋ ਛੋਟੇ-ਮੋਟੇ ਕੰਮ ਕਰਦੇ ਆ। ਆਪਣਾ ਫਰਜ਼ ਬਣਦਾ ਕਿਸੇ ਵੀਰ ਭਰਾ ਦਾ ਇੱਦਾਂ ਛੋਟਾ ਕੰਮ ਕਰਦੇ ਤਾਂ ਉਹਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ। ਦੂਸਰੇ ਪਹਿਲੂ ਨੂੰ ਦੇਖਿਆ ਜਾਵੇ ਵੀ ਇਹ ਪਿੰਡ ਦਾ ਜਿਹੜਾ ਡੇਢ ਸੌ ਸਾਲ ਪੁਰਾਣਾ ਖੂਹ ਆ, ਥੇਹ ਵਾਲਾ ਖੂਹ ਜਿਹਨੂੰ ਕਹਿੰਦੇ ਆ, ਉਸ ਦਾ ਟੀ ਡੀ ਐਸ ਲੈਵਲ ਪੰਜ ਸੌ ਦਸ ਪੰਦਰਾਂ ਦੇ ਲਾਗੇ ਆਇਆ। ਉਹ ਕਿਉਂ ਆਇਆ? ਕਿਉਂਕਿ ਪਿੰਡ ਦੀ ਪੰਚਾਇਤ ਦੀ ਪੈਲੀ ਉਸ ਦੇ ਲਾਗੇ ਆ, ਉੱਥੇ ਪਿੰਡ ਦਾ ਵੇਸਟਿੰਗ ਪਾਣੀ ਡਰੇਨ ਕੀਤਾ ਹੋਇਆ ਆ, ਇਸ ਕਰਕੇ ਪਾਣੀ ਇੰਨਾ ਜ਼ਿਆਦਾ ਗੰਧਲਾ ਹੋ ਗਿਆ। ਇਸ ਗੱਲ ਤੋਂ ਇਹ ਤਾਂ ਚੀਜ਼ ਸਿੱਧ ਹੋ ਗਈ, ਪਤਾ ਲੱਗ ਗਿਆ ਵੀ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ, ਜਿੱਦਾਂ ਦਾ ਬੀਜੋਗੇ ਉੱਦਾਂ ਦਾ ਵੱਢੋਗੇ। ਜਿੱਦਾਂ ਦਾ ਜ਼ਮੀਨ ਦੇ ਉੱਪਰਲੇ ਲੈਵਲ ਦੇ ਕੰਪੀਟੀਸ਼ਨ ਚੱਲ ਰਿਹਾ, ਢੇਰ ਸਪਰੇਆਂ ਪਾਉਂਗੇ, ਉੱਦਾਂ ਦਾ ਹੀ ਜ਼ਮੀਨ ਦੇ ਵਿੱਚੋਂ ਕੱਢੋਗੇ। ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਦੇਖੀਏ ਤਾਂ ਇੱਥੇ ਬਹੁਤ ਜ਼ਿਆਦਾ ਸਾਫ਼ ਸਫਾਈ ਸੀ। ਗਰਮੀਆਂ ਦੇ ਦਿਨਾਂ ਵਿੱਚ ਇੱਥੇ ਆ ਕੇ ਬੈਠਣਾ ਤੇ ਇਸ ਖੂਹ ਵਿੱਚ ਆ ਕੇ ਨਹਾਉਣਾ, ਪਰ ਹੁਣ ਇੱਥੇ ਦਿਨੇ ਜਾਂਦੇ ਵੀ ਬੰਦੇ ਨੂੰ ਡਰ ਲੱਗਦਾ। ਇਹ ਹੁਣ ਤਕਰੀਬਨ ਸੱਪਾਂ ਦਾ ਹੀ ਘਰ ਬਣ ਚੁੱਕਿਆ ਆ, ਕਿਉਂਕਿ ਇੱਥੇ ਆਲੇ ਦੁਆਲੇ ਜੰਗਲ।